ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਚਮਕੌਰ ਸਾਹਿਬ ਪਹੁੰਚੇ ਨੇ। ਉੱਥੇ ਹੀ ਪਿੰਡ ਦੁਗਰੀ ਵਿਖੇ ਉਹ ਪਹੁੰਚੇ ਨੇ। ਇਸੇ ਦੌਰੇ ਦੇ ਦੌਰਾਨ ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਇੱਕ ਵੱਡੀ ਮੁਹਿੰਮ ਦੀ ਅਗਵਾਈ ਕੀਤੀ ਹੈ ਤੇ ਉਹਨਾਂ ਦੇ ਵੱਲੋਂ ਪਸ਼ੂਆਂ ਦੇ ਲਈ ਜ਼ਰੂਰੀ ਹਰੇ ਚਾਰੇ ਦੇ ਅਚਾਰ ਦੀਆਂ 51 ਗੱਡੀਆਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਰਵਾਨਾ ਕੀਤੀਆਂ ਗਈਆਂ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਸ਼੍ਰੀ ਚਮਕੌਰ ਸਾਹਿਬ ਦੀ ਲੀਡਰਸ਼ਿਪ ਮੌਜੂਦ ਰਹੀ। ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਜਦੋਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ, ਸ਼੍ਰੋਮਣੀ ਅਕਾਲੀ ਦਲ ਪਹਿਲੇ ਦਿਨ ਤੋਂ ਹੀ ਲੋਕਾਂ ਦੇ ਨਾਲ ਖੜ੍ਹਾ ਹੈ ਅਤੇ ਇਹ ਹਰੇ ਚਾਰੇ ਦਾ ਅਚਾਰ ਇਸੇ ਵਚਨਬੱਧਤਾ ਤਹਿਤ ਭੇਜਿਆ ਜਾ ਰਿਹਾ ਤਾਂ ਜੋ ਲੋਕਾਂ ਨੂੰ ਕੋਈ ਤਕਲੀਫ ਨਾ ਝੱਲਣੀ ਪਵੇ।
ਤਕਰੀਬਨ 500 ਟਰੱਕ ਚਾਰੇ ਦੇ ਅਸੀਂ ਭੇਜ ਚੁੱਕੇ ਹਾਂ। ਜਿਹੜਾ ਅਸੀਂ ਕਿਹਾ ਸੀ ਪਹਿਲੇ, ਉਹ ਚਲੇ ਗਏ ਆ, ਪਰ ਸਾਡੀ ਟੀਮਾਂ ਜਿਹੜੀਆਂ ਵੱਖ-ਵੱਖ, ਜਿਵੇਂ ਪਟਿਆਲੇ ਜ਼ਿਲ੍ਹੇ ਤੋਂ, ਕਪੂਰਥਲੇ ਤੋਂ ਤੇ ਜਿਹੜਾ ਹੈਗਾ ਸਾਡੇ ਸੁਲਤਾਨਪੁਰ ਲੋਧੀ ਸਾਈਡ ਤੋਂ, ਉਹਨਾਂ ਨੇ ਮੰਗ ਕੀਤੀ ਕਿ ਚਾਰੇ ਦੀ ਹੋਰ ਲੋੜ ਹੈ। ਸੋ ਤਕਰੀਬਨ ਪਾਰਟੀ ਨੇ ਸਾਰਾ ਮਿਹਨਤ ਕਰਕੇ, ਇਕੱਠੇ ਕਰਕੇ ਅੱਜ 100 ਟਰੱਕ ਅਸੀਂ ਚਾਰੇ ਦੇ ਪਸ਼ੂਆਂ ਵਾਸਤੇ ਅਸੀਂ ਪਟਿਆਲਾ, ਜਿੱਥੇ ਘੱਗਰ ਦੇ ਨਾਲ ਜਿਹੜੇ ਪਿੰਡਾਂ ਵਿੱਚ ਨੁਕਸਾਨ ਹੈ ਉੱਥੇ, ਤੇ ਬਾਕੀ ਜਿਹੜੇ ਸੁਲਤਾਨ ਕਪੂਰਥਲਾ ਜ਼ਿਲ੍ਹਾ ਤੇ ਉਧਰਲੇ ਨੇੜੇ ਤੇੜੇ ਉਹ ਜਿਹੜੇ ਸੁਲਤਾਨਪੁਰ ਸਾਈਡ ਸਾਰੀ ਹੈ, ਉੱਥੇ ਅਸੀਂ 100 ਟਰੱਕ ਅੱਜ ਭੇਜ ਰਹੇ ਹਾਂ। ਜਿਹੜੀ ਵਰਕਰਾਂ ਨੇ ਕਣਕ ਵੀ ਇਕੱਠੀ ਕਰ ਲਈ ਹੈ। ਅਸੀਂ ਜਿਹੜੇ ਬੀਜ ਦਾ ਵੀ ਜਿਹੜਾ ਕੰਮ, ਮੈਨੂੰ ਲੱਗਦਾ ਅਗਲੇ 5-7 ਦਿਨਾਂ ਦੇ ਅੰਦਰ ਜਿਹੜੀ ਅਸੀਂ ਕਿਸਾਨਾਂ ਨੂੰ ਬੀਜ ਦੀ ਲੋੜ ਸੀ, ਉਹਦਾ ਵੀ ਪ੍ਰੋਜੈਕਟ ਅਸੀਂ ਸ਼ੁਰੂ, ਮਤਲਬ 5-7 ਦਿਨਾਂ ਚ ਉਹਦਾ ਵੀ ਅਸੀਂ ਸੇਵਾ ਸ਼ੁਰੂ ਕਰ ਦਾਂਗੇ ਤੇ ਉਹਦੇ।